ਸਰ੍ਹੋਂ ਵਿੱਚ ਪੀਲੇ ਧੱਬਿਆਂ ਦਾ ਰੋਗ। ਇਸ ਬਿਮਾਰੀ ਦੇ ਹਮਲੇ ਦੇ ਲੱਛਣ ਜੜ੍ਹਾਂ ਨੂੰ ਛੱਡ ਕੇ ਬਾਕੀ ਸਾਰੇ ਬੂਟੇ ਤੇ ਦਿਖਾਈ ਦਿੰਦੇ ਹਨ। ਇਸ ਦਾ ਹਮਲਾ ਪੱਤਿਆਂ ਤੇ ਫਲੀਆਂ ਤੇ ਵਧੇਰੇ ਹੁੰਦਾ ਹੈ। ਪੱਤਿਆਂ ਦੇ ਹੇਠਲੇ ਪਾਸੇ ਛੋਟੇ ਛੋਟੇ ਹਲਕੇ ਹਰੇ, ਪੀਲੇ ਰੰਗ ਦੇ ਧੱਬੇ ਬਣ ਜਾਂਦੇ ਹਨ, ਜੋ ਬਾਅਦ ਵਿੱਚ ਵੱਡੇ ਆਕਾਰ ਦਾ ਰੂਪ ਧਾਰ ਲੈਂਦੇ ਹਨ ਅਤੇ ਵੱਧ ਗਿਣਤੀ ਵਿੱਚ ਹੋ ਜਾਂਦੇ ਹਨ। ਇਹਨਾਂ ਧੱਬਿਆਂ ਦੇ ਹੇਠਲੇ ਪਾਸੇ ਸਵੇਰ ਦੇ ਸਮੇਂ ਸਲੇਟੀ ਰੰਗ ਦੀ ਉੱਲੀ ਨਜ਼ਰ ਆਉਂਦੀ ਹੈ। ਬੂਟੇ ਦੇ ਪੱਤੇ ਸੁੱਕ ਜਾਂਦੇ ਹਨ ਅਤੇ ਤਣੇ ਬੇਸ਼ਕਲ ਜਿਹੇ ਦਿਖਾਈ ਦਿੰਦੇ ਹਨ। ਇਸ ਬਿਮਾਰੀ ਨਾਲ ਬੂਟੇ ਦਾ ਵਿਕਾਸ ਨਹੀਂ ਹੁੰਦਾ ਅਤੇ ਨਾ ਹੀ ਫਲੀਆਂ ਬਣਦੀਆਂ ਹਨ। ਮੌਸਮ ਵਿੱਚ ਨਮੀ ਦੀ ਮਾਤਰਾ ਨੱਬੇ ਪ੍ਰਤੀਸ਼ਤ ਤੋਂ ਵੱਧ ਅਤੇ ਦਸ ਤੋਂ ਵੀਹ ਡਿਗਰੀ ਸੈਂਟੀਗ੍ਰੇਡ ਦਾ ਤਾਪਮਾਨ ਬਿਮਾਰੀ ਦੇ ਵਾਧੇ ਲਈ ਅਨੁਕੂਲ ਹੁੰਦਾ ਹੈ। ਕਈ ਵਾਰੀ ਇਹ ਬਿਮਾਰੀ ਦੋ ਤੋਂ ਤਿੰਨ ਪੱਤਿਆਂ ਵਾਲੀ ਅਵਸਥਾ ਤੇ ਹੀ ਆ ਜਾਂਦੀ ਹੈ ਅਤੇ ਜ਼ਿਆਦਾ ਨੁਕਸਾਨ ਕਰਦੀ ਹੈ। ਰੋਕਥਾਮ। ਬਿਮਾਰੀ ਤੋਂ ਬਚਾਅ ਲਈ ਪਹਿਲੀ ਫਸਲ ਦੇ ਮੁੱਢਾਂ ਨੂੰ ਪੁੱਟ ਦਿਓ। ਵਧੇਰੇ ਹਮਲੇ ਦੀ ਸਥਿਤੀ ਵਿੱਚ ਫਸਲ ਤੇ ਮੈਨਕੋਜ਼ੇਬ ਪਚੱਤਰ ਡਬਲਯੂ ਪੀ ਤਿੰਨ ਸੌ ਗ੍ਰਾਮ ਪ੍ਰਤੀ ਏਕੜ ਜਾਂ ਮੈਟਾਲੈਕਸਿਲ ਐਮ ਚਾਰ ਪ੍ਰਤੀਸ਼ਤ ਅਤੇ ਮੈਨਕੋਜ਼ੇਬ ਚੌਂਹਠ ਪ੍ਰਤੀਸ਼ਤ ਡਬਲਯੂ ਪੀ ਦੋ ਸੌ ਪੰਜਾਹ ਗ੍ਰਾਮ ਨੂੰ ਇੱਕ ਸੌ ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾਅ ਕੀਤਾ ਜਾ ਸਕਦਾ ਹੈ। ਜੇ ਲੋੜ ਹੋਵੇ ਤਾਂ ਦਸ ਤੋਂ ਪੰਦਰਾਂ ਦਿਨਾਂ ਦੇ ਅੰਤਰਾਲ ਤੇ ਛਿੜਕਾਅ ਦੁਹਰਾਓ। ਫਸਲਾਂ ਅਤੇ ਕੀੜਿਆਂ ਸੰਬੰਧੀ ਹੋਰ ਜਾਣਕਾਰੀ ਲਈ agrikheti ਐਪ ਤੇ ਜਾਓ।